ਵੈਗੁਰ ਜੀ ਖਾਲਸਾ ਵੈਗੁਰ ਜੀ ਦੀ ਫਤਿਹ ਜਿਵੇਂ ਕਿ ਪੰਜਾਬੀਓ ਤੁਹਾਨੂੰ ਪਤਾ ਕਿ ਮੈਂ ਪੰਜਾਬ ਦੀ ਯਾਤਰਾ ਦੇ ਉੱਤੇ ਪੰਜਾਬ ਪੰਜਾਬੀ ਦੇ ਬੱਚਾ ਉਹ ਯਾਤਰਾ ਦੇ ਹੇਠ ਤੁਰਿਆ ਹੋਇਆ ਅਸੀਂ ਰੋਜ਼ ਪਿੰਡਾਂ ਜਾ ਰਹੇ ਆ ਜਿੱਥੇ ਰਾਤ ਪੈਂਦੀਆਂ ਰੁਕਦੇ ਆ ਜਿਹੜੀ ਨਵੀਂ ਗੱਲ ਸਾਹਮਣੇ ਆਈ ਆ ਧਿਆਨ ਦਿਓ ਜਿਵੇਂ ਮੈਂ ਵੈਸੀ ਪਿੰਡਾਂ ਅੰਚ ਪਹਿਲਾਂ ਇਹ ਗੱਲ ਬੋਲੀ ਆ ਲੋਕਾਂ ਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਪ੍ਰਾਪੇ ਗੰਦੇ ਹੋਣਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾਣਗੀਆਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਇਹ ਕਹਿਣ ਦੀ ਕੋਸ਼ਿਸ਼ ਫਲਾਨੀ ਤਰਨੇ ਸ਼ੜਤਾ ਇਹ ਹਰ ਸਿਮਰਤ ਨੂੰ ਜਿਤਾਉਣ ਆ ਗਿਆ ਇਹ ਕਹਾ ਜਪ ਭੰਤਰਾ ਛੱਡਿਆ ਹੋਇਆ ਹੈ ਜਾਨੇ ਬਹੁਤ ਤਰ੍ਹਾਂ ਦੀਆਂ ਗੱਲਾਂ ਇਹ ਕਿਸੇ ਤੋਂ ਪੈਸੇ ਲੈ ਕੇ ਖੜਾ ਹੋ ਗਿਆ ਇਹ ਪੈਸੇ ਲੈ ਕੇ ਵਹਿ ਜੂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਦਾ ਨਵੀਂ ਗੱਲ ਜਿਹੜੀ ਸਾਹਮਣੇ ਆਈਏ ਧਿਆਨ ਦਿਓ ਆ ਦੇਖੋ ਐਸ ਨੌਜਵਾਨ ਨੂੰ ਕੀ ਨਾਮ ਵੀਰੇ ਤਰਾ ਹਰਮਨਦੀਪ ਸਿੰਘ ਇਹ ਹਰਮਨਦੀਪ ਸਿੰਘ ਆ ਪਿੰਡ ਅੰਗਰਾਲੀ ਪਿੰਡ ਹੈ ਜਿਲ੍ਹਾ ਬਰਿੰਡਾ ਤਲਵੰਡੀ ਸਾਬੋ ਦਾ ਪਿੰਡ ਹੈ ਇਹਨੂੰ ਤੜਕੇ ਫੋਨ ਆਇਆ ਆ ਨੰਬਰ ਤੋਂ 79 48 20 39 45 ਤੇ ਟ੍ਰੂ ਕਲਰ ਦੇ ਉੱਤੇ ਭਰਿਆ ਹੋਇਆ ਲੱਖਾ ਸਦਾਨਾ ਦੇਖੋ ਚਾਲਾਂ ਦੇ ਕਿਵੇਂ ਚੱਲੇ ਚੁੱਕੇ ਆ ਵੀ ਟ੍ਰੂ ਕਲਰ ਦੇ ਲੱਖਾ ਸਦਾਨਾ ਭਰਿਆ ਇਹਨੂੰ ਮੈਨੂੰ ਐਰਸੀ ਬਿਲ ਤੋਂ ਫੋਨ ਆਇਆ ਨੰਬਰ ਇਧਰ ਲੱਗਦਾ ਹੈ ਜੀ ਨੰਬਰ ਇਹੇ ਕੀ ਕਿਹਾ ਗਿਆ ਤੁਮ ਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਣੀ ਹੈ ਤੇ ਇੱਕ ਨਾ ਕੋ ਅਕਾਲੀ ਨੂੰ ਪਾਣੀ ਦੋਨੋਂ ਕੋ ਇਸ ਤਰ੍ਹਾਂ ਬੋਲ ਰਹੇ ਸੀ ਇਹ ਜਦੋਂ ਚਾਰ ਤੇ ਇਹਨਾਂ ਨੇ ਚਾਰੇ ਪਾਰਟੀ ਦੇ ਨਾਮ ਲੈ ਤੇ ਉਸ ਤੋਂ ਬਾਅਦ ਆਟੋਮੈਟਿਕਲੀ ਕਾਲ ਕੱਟ ਹੋ ਗਈ ਅੱਛਾ ਜੇ ਹੁਣ ਇਹ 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 ਮੇਰਾ ਨਾਮ ਭਰਨ ਦਾ ਮਕਸਦ ਦੇਖੋ ਕੀ ਆ ਟ੍ਰੂ ਕਲਰ ਦੇ ਉੱਤੇ ਇਹਨੇ ਟ੍ਰੂ ਕਲਰ ਨੇ ਚੱਕਿਆ ਜਿਹੜਾ ਨਾ ਚੱਕਿਆ ਤੇ ਫੋਨ ਨੇ ਉਹ ਲੱਖਾ ਸਿਧਾਣਾ ਚੱਕਿਆ ਇਹ ਲੱਗਦਾ ਨਹੀਂ ਲਾ ਕੇ ਵੀ ਅਸੀਂ ਦੇਖਦੇ ਆ ਇਹ ਲੱਗ ਨਹੀਂ ਰਿਹਾ ਨਹੀਂ ਬੈਲ ਨਹੀਂ ਲੱਗਦਾ ਤੁਹਾਨੂੰ ਬਈ ਮਗਾ ਦੇਣੀ ਕਿ ਬੈਗ ਹੈ ਇਹ ਬੈਗ ਨਹੀਂ ਲਾਦਾ ਹੁੰਦਾ ਕਿ ਮੀਟਰ ਵਾਲਾ ਵੇਚੀ ਮਤਲਬ ਦੰਬੀ ਦੀ ਦਸੂਈ ਹੈ ਹਾਂ ਸੋ ਇਹ ਜੀਆਂ ਚਾਲਾਂ ਤੋਂ ਮੇਰਾ ਵੀਰ ਬਚਿਓ ਇਹ ਬੜਾ ਕੁਝ ਕਿਉਂਕਿ ਸਾਰਾ ਕੁਝ ਇਹਨਾਂ ਦੇ ਹੱਥ 'ਚ ਆ ਬਾਈ মিডিਆ ਇਹਨਾਂ ਦੇ ਹੱਥ 'ਚ ਆ ਜੋ ਮਰਜ਼ੀ ਪ੍ਰਚਾਰ ਕਰਾ ਦੇਣਾ ਆ ਸਾਰਾ ਜਿਹੜਾ ਸਿਸਟਮ ਹੈ ਜਿਵੇਂ ਮਰਜ਼ੀ ਚਲਾ ਦੇਣ ਇਹ ਜੋ ਮਰਜ਼ੀ ਛੁਰਲੀ ਛੱਡ ਦੇਣਾ ਮੈਂ ਕਿਨੂ ਕਿਨੂ ਸਪਸ਼ਟੀ ਕਰ ਦਿੰਦਾ ਫਿਰੂੰਗਾ ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਚੇਤਤ ਰਹੋ ਚਕੰਨੇ ਰਹੋ ਮੇਰੇ ਖਿਲਾਫ ਇਹ ਕੋਈ ਵੀ ਸ਼ਰਜੰਤਰ ਰੱਖ ਸਕਦੇ ਆ ਕੋਈ ਵੀ ਕਹਾਣੀ ਮੇਰੇ ਖਿਲਾਫ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕਦੇ ਆ ਆ ਹੁਣ ਏਡੀ ਵੱਡੀ ਗੱਲ ਹੈ ਇਸ ਨੌਜਵਾਨ ਨੇ ਫੋਨ ਸੁਣਿਆ ਮੰਨ ਲਓ ਇਹਨੇ ਟਰੂ ਕਲਰ ਤੋਂ ਮੇਰਾ ਨਾਂ ਚੱਕਿਆ ਲੱਖਾ ਸਟਾਣਾ ਇਹ ਨੂੰ ਜਾਂ ਹੋਰ ਜਿੰਨਾਂ ਨੂੰ ਫੋਨ ਜਾਊਗਾ ਯੋ ਤਾਂ ਹੀ ਸੋਚਣਗੇ ਵੀ ਲੱਖੇ ਸਢਾਣੇ ਦਾ ਫੋਨ ਆਇਆ ਜਾਂ ਲੱਖੇ ਸਢਾਣੇ ਨਾਲ ਦੇ ਬੰਦੇ ਦਾ ਆਇਆ ਵੀ ਉਹ ਪੁੱਛਦਾ ਫਿਰਦਾ ਵੀ ਕਿਹਨੂੰ ਵੋਟ ਪਾਵਾਂਗੇ ਦਾ ਮਤਲਬ ਵੀ ਕਿਸੇ ਪਾਰਟੀ ਦੇ ਹੋਸਲਾ ਕੱਲ ਨੂੰ ਕੋਈ ਇੰਟਰਵਿਊ ਕਲਰ ਮੇਰੇ ਨਾਂ ਪਰਿਆ ਹੋਇਆ ਹੈ ਇਹ ਕਹਿ ਦੇਣਾ ਵੀ ਤੁਸੀਂ ਕਾਦੀ ਦਾ ਨੂੰ ਵੋਟ ਪਾ ਦਿਓ ਤੁਸੀਂ ਕਾਂਗਰਸ ਨੂੰ ਵੋਟ ਪਾ ਦਿਓ ਤੁਸੀਂ ਭਾਜਪਾ ਨੂੰ ਵੋਟ ਪਾ ਦਿਓ ਤੁਸੀਂ ਝਾੜੂ ਨੂੰ ਵੋਟ ਪਾ ਦਿਓ ਕੁਝ ਵੀ ਕਹਿ ਸਕਦੇ ਆ ਸੋ ਮੇਰਾ ਵੀਰੇ ਸੁਚੇਤ ਰਹੋ ਚਕੰਨੇ ਰਹੋ ਤਾਂ ਤੁਹਾਨੂੰ ਇੱਕ ਉਦ੍ਰਤੀ ਮੈਸਪਿੰਡ ਆਇਆ ਸੀ ਅੱਜ ਇਹ ਨੌਜਵਾਲੇ ਨੂੰ ਦੱਸ ਤਕਣਾ ਬਾਈ ਮੈਨੂੰ ਤੇਰੇ ਆ ਨੌ ਵਾਲੇ ਤੋਂ ਫੋਨ ਆਇਆ ਸੋ ਧੰਨਵਾਦ